Moga ਦੇ ਦੱਤ ਰੋਡ ਤੇ ਦੋ ਮੋਟਰਸਾਈਕਲ ਸਵਾਰ ਲੁਟੇਰੇ ਇੱਕ ਰਿਟਾਇਰਡ ਮਹਿਲਾ ਅਧਿਆਪਕ ਤੋਂ ਡੇਢ ਲੱਖ ਰੁਪਏ ਲੁੱਟ ਕੇ ਫਰਾਰ ਹੋ ਗਏ। ਕਪੜਾ ਮਾਰਕੀਟ ਦੀ ਰਹਿਣ ਵਾਲੀ ਇਹ ਮਹਿਲਾ ਬੈਂਕ 'ਚੋਂ ਪੈਸੇ ਕਢਵਾ ਕੇ ਘਰ ਜਾ ਰਹੀ ਸੀ ਤੇ ਜਿਵੇਂ ਹੀ ਉਹ ਰਸਤੇ 'ਚ ਦੱਤ ਰੋਡ ਤੇ ਪਹੁੰਚੀ ਤਾਂ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਪਰਸ 'ਚ ਡੇਢ ਲੱਖ ਦੀ ਨਕਦੀ ਤੋਂ ਇਲਾਵਾ ਕੁਝ ਹੋਰ ਜ਼ਰੂਰੀ ਦਸਤਾਵੇਜ਼ ਵੀ ਸਨ। ਪੀੜਿਤ ਮਹਿਲਾ ਨੇ ਦੱਸਿਆ ਕਿ ਉਸਨੇ ਇਹ ਪੈਸੇ ਵਿਦੇਸ਼ 'ਚ ਆਪਣੀ ਲੜਕੀ ਨੂੰ ਭੇਜਣੇ ਸਨ।
H D F C bank ਚੋਂ ਡੇਢ ਲੱਖ ਰੁਪਇਆ ਕਢਾ ਕੇ ਲਿਆਏ ਸੀ।
ਅੱਛਾ ਜੀ।
ਤੇ ਜਦੋਂ ਇੱਥੇ ਦੱਤ ਰੋਡ ਤੇ ਆਏ ਤੇ ਦੋ ਮੋਟਰਸਾਈਕਲ ਵਾਲੇ ਆਏ ਪਿੱਛੋਂ, ਪਰਸ ਖੋਹ ਕੇ ਲੈ ਗਏ।
ਤੇ ਟੋਟਲ ਕਿੰਨੇ ਪੈਸੇ ਸੀਗੇ ਜੀ?
ਡੇਢ ਲੱਖ ਉਹ ਸੀ, ਪੰਜ ਸੱਤ ਸੌ ਹੋਰ ਹੋਊਗਾ, ਮੋਬਾਈਲ ਸੀ, ਐਨਕਾਂ ਸੀ।
ਅੱਛਾ ਜੀ।
Police ਵੱਲੋਂ CCTV ਫੁਟੇਜ ਦੇ ਆਧਾਰ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਸਤਿੰਦਰਪਾਲ ਕੌਰ ਹੈਗੀ ਆ ਲੇਡੀਜ਼, ਜਿਹੜੀ ਰਿਟਾਇਰਡ ਟੀਚਰ ਹੈਗੀ ਆ, ਉਹਦੇ ਬੈਂਕ ਤੋਂ ਉਹ ਆਪਣੇ ਪੈਸੇ ਕਢਾ ਕੇ ਜਾ ਰਹੀ ਸੀ ਦੱਤ ਰੋਡ ਦੇ ਉੱਤੇ ਤੇ ਉਹਦੇ ਕੋਲੋਂ ਮੋਟਰਸਾਈਕਲ ਸਵਾਰ ਪਰਸ ਉਹਦਾ Snatch ਕਰਕੇ ਲੈ ਗਿਆ। ਔਰ ਜਦੋਂ ਉਹਦੀ ਕੋਲ ਜਾ ਕੇ ਅਸੀਂ ਲੇਡੀਜ਼ ਨੂੰ ਮਿਲੇ ਤੇ ਉਹਨੇ ਦੱਸਿਆ ਵੀ ਡੇਢ ਲੱਖ ਰੁਪਇਆ ਉਹ ਘਰੇਲੂ ਕੰਮ ਲਈ ਕਢਾਇਆ ਸੀਗਾ। ਮੋਟਰਸਾਈਕਲ ਤੋਂ ਮੋਨੇ ਨੌਜਵਾਨ ਸੀਗੇ ਜਿਹੜੇ Snatch ਕਰਕੇ ਲੈ ਗਏ। ਉਹਦੇ ਸੰਬੰਧੀ ਅਸੀਂ ਆਪਣੀ ਇਨਵੈਸਟੀਗੇਸ਼ਨ ਸਟਾਰਟ ਕਰ ਦਿੱਤੀ ਹੈ। ਉਸ ਰੋਡ ਦੇ ਐਂਡ ਬੈਂਕ ਤੋਂ ਜਿਹੜੇ CCTV ਕੈਮਰੇਜ਼ ਹੈਗੇ ਆ, ਉਹ ਤੋਂ ਲੈ ਕੇ ਅਸੀਂ ਜਲਦੀ ਹੀ ਇਹਨਾਂ ਜਿਹੜੇ Snatch ਕੀਤੀ ਜਿਹਨਾਂ ਨੂੰ ਜਲਦੀ ਹੀ ਟਰੇਸ ਕਰਾਂਗੇ।
ਆਏ ਦਿਨ ਲੁੱਟ ਦੀਆਂ ਵਾਰਦਾਤਾਂ ਵੱਧਦੀਆਂ ਹੀ ਜਾ ਰਹੀਆਂ ਨੇ। Police ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਲੁੱਟ ਦੀਆਂ ਵਾਰਦਾਤਾਂ ਤੇ ਕੰਟਰੋਲ ਕਰਨ ਦੇ ਲਈ ਸੁਰੱਖਿਆ ਵਧਾਈ ਜਾਵੇ। Moga ਤੋਂ ਵਿਪਨ ਓਂਕਾਰਾ, Jagbani ਟੀਵੀ।